ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਦੀ ਸਬਜ਼ੀ ਦੇਖੋ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ, ਜਿਹਦੇ ਨਾਲ ਬਿਲਕੁਲ ਲੇਸ ਵੀ ਨਹੀਂ ਬਣਦੀ ਭਿੰਡੀਆਂ ਦੀ। ਤੇਲ ਗਰਮ ਹੋ ਚੁੱਕਾ ਆਪਣਾ, ਆਪਾਂ ਸਰੋਂ ਦਾ ਤੇਲ ਪਾਇਆ ਸੀ। ਇੱਕ ਕੜਛੀ ਆਪਾਂ ਤੇਲ ਦੀ ਪਾਈ ਆ, ਇੱਕ ਚਮਚ ਆਪਾਂ ਜੀਰੇ ਦਾ ਪਾਇਆ, ਇੱਕ ਚੁਟਕੀ ਆਪਾਂ ਹਿੰਗ ਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਹਰੀ ਮਿਰਚ। ਹਰੀ ਮਿਰਚ ਆ ਦੇਖੋ ਜੀ, ਆਪਾਂ ਕੱਟ ਲੈਂਦੇ ਹਾਂ ਇਸ ਤਰ੍ਹਾਂ। ਆ ਦੇਖੋ, ਲੰਬੀ ਲੰਬੀ ਆਪਾਂ ਕੱਟ ਲੈਂਦੇ ਹਾਂ ਹਰੀ ਮਿਰਚ। ਲਓ ਜੀ, ਆਪਾਂ ਤੇਲ ਦੇ ਵਿੱਚ ਆਪਾਂ ਜੀਰਾ ਵੀ ਪਾਤਾ ਤੇ ਆਪਾਂ ਹਿੰਗ ਵੀ ਪਾਤੀ, ਦੋਨੋਂ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਮਿਰਚਾਂ। ਆਪਾਂ ਹਰੀਆਂ ਮਿਰਚਾਂ ਇਸ ਤਰ੍ਹਾਂ ਲੰਬੀ ਲੰਬੀ ਕੱਟ ਕੇ ਪਾਵਾਂਗੇ। ਆਪਾਂ ਤਿੰਨ ਮਿਰਚਾਂ ਪਾਈਆਂ। ਆ ਦੇਖੋ ਜੀ, ਇਸ ਤਰ੍ਹਾਂ ਕੱਟ ਲਗਾ ਕੇ ਇਸ ਤਰ੍ਹਾਂ ਆਪਾਂ ਜੀ ਮਿਰਚਾਂ ਪਾ ਕੇ। ਲਓ ਜੀ, ਹੁਣ ਆਪਾਂ ਪਾਉਂਦੇ ਆ ਨਾਲ ਦੀ ਨਾਲ ਪਿਆਜ਼। ਤਿੰਨ ਪਿਆਜ਼ ਪਾਏ ਆਪਾਂ ਮੀਡੀਅਮ ਸਾਈਜ਼ ਤੇ। ਪਿਆਜ਼ ਨੂੰ ਆਪਾਂ ਪਤਲਾ ਨਹੀਂ ਕੱਟਿਆ, ਥੋੜਾ ਜਿਹਾ ਆਪਾਂ ਮੋਟਾ ਹੀ ਕੱਟਾਂਗੇ। ਆ ਦੇਖੋ, ਇਸ ਤਰ੍ਹਾਂ ਦੀ ਸਲਾਈਸ ਹੋਣੀ ਚਾਹੀਦੀ ਹੈ ਪਿਆਜ਼ਾਂ ਦੀ। ਆ ਦੇਖੋ, ਪਤਲਾ ਕੱਟਾਂਗੇ ਤਾਂ ਪਿਆਜ਼ ਆਪਣਾ ਸੜ ਜਾਏਗਾ। ਇਹਨੂੰ ਥੋੜਾ ਜਿਹਾ ਆਪਾਂ ਮੋਟਾ ਰੱਖਣਾ। ਇਹਨੂੰ ਵੀ ਹੁਣ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਹਾਂ, ਜ਼ਿਆਦਾ ਨਹੀਂ ਆਪਾਂ ਭੁੰਨਣਾਗਾ ਕਿਉਂਕਿ ਆਪਾਂ ਨਾਲ ਭਿੰਡੀਆਂ ਪਾਵਾਂਗੇ। ਲਓ ਜੀ, ਹੁਣ ਆਪਾਂ ਦੋ ਮਿੰਟ ਤੱਕ ਵੇਟ ਕਰਦੇ ਹਾਂ। ਲਓ ਜੀ, ਇੰਨਾ ਕੁ ਆਪਾਂ ਪਿਆਜ਼ ਨੂੰ ਆਪਾਂ ਭੁੰਨਾਂਗੇ। ਦੇਖੋ ਜੀ, ਜ਼ਿਆਦਾ ਨਹੀਂ ਭੁੰਨਣਾਗਾ ਕਿਉਂਕਿ ਇਹ ਸੜ ਜਾਏਗਾ ਪਿਆਜ਼, ਕਿਉਂਕਿ ਆਪਾਂ ਇਹਦੇ ਵਿੱਚ ਪਾਣੀਆਂ ਭਿੰਡੀਆਂ, ਭਿੰਡੀਆਂ ਦੇ ਨਾਲ ਵੀ ਪੱਕ ਜਾਏਗਾ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਭਿੰਡੀਆਂ। ਅੱਧਾ ਕਿਲੋ ਭਿੰਡੀਆਂ ਲਿੱਤੀਆਂ ਸੀ। ਦੇਖੋ ਜੀ, ਦੇਖੋ ਜੀ, ਇਹਨੂੰ ਆਪਾਂ ਭਿੰਡੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਆਪਾਂ ਸੁਕਾ ਲਿਆ ਸੀ। ਆਪਾਂ ਧੁੱਪੇ ਨਹੀਂ ਰੱਖਿਆ ਕਿਉਂਕਿ ਗਰਮੀ ਹੈ, ਇਸ ਕਰਕੇ ਆਪਾਂ ਸੁਕਾ ਕੇ ਉਸ ਤੋਂ ਬਾਅਦ ਆਪਾਂ ਕਰਦ ਨੂੰ ਨਿੰਬੂ ਥੋੜ੍ਹਾ ਜਿਹਾ ਲਗਾ ਕੇ ਫਿਰ ਆਪਾਂ ਇਹਦੀ ਕਟਿੰਗ ਕੀਤੀ ਹੈ, ਫਿਰ ਇਹ ਲੇਸ ਨਹੀਂ ਛੱਡਦੀ ਭਿੰਡੀ। ਆਹ ਦੇਖੋ, ਭਿੰਡੀ ਬਿਲਕੁਲ ਅਲੱਗ ਅਲੱਗ ਆ। ਦੇਖੋ, ਕਰਦ ਨੂੰ ਥੋੜਾ ਜਿਹਾ ਤੁਸੀਂ ਕਰਦ ਨੂੰ ਲਾ ਲੈਣਾ ਨਿੰਬੂ, ਨਿੰਬੂ ਲਗਾ ਕੇ ਉਹਦੇ ਨਾਲ ਫਿਰ ਲੇਸ ਨਹੀਂ ਬਣੇਗੀ, ਨਾ ਹੀ ਹੱਥ ਨੂੰ ਚਿਪਕਣਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਨਿੰਬੂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜਨ ਲੱਗੇ ਹਾਂ। ਦੇਖੋ ਦੇਖੋ ਜੀ, ਨਿੰਬੂ ਨਿਚੋੜਦੇ ਨਾ ਇਸ ਤਰ੍ਹਾਂ ਭਿੰਡੀਆਂ ਦੇ ਵਿੱਚ ਲੇਸ ਨਹੀਂ ਬਣਦੀ, ਭਿੰਡੀਆਂ ਬਹੁਤ ਹੀ ਜ਼ਿਆਦਾ ਵਧੀਆ ਬਣਦੀਆਂ, ਅਲੱਗ-ਅਲੱਗ ਭਿੰਡੀ ਹੋ ਜਾਂਦੀ ਹੈ ਇਸ ਤਰ੍ਹਾਂ। ਜੇ ਜ਼ਿਆਦਾ ਭਿੰਡੀਆਂ ਤਾਂ ਤੁਸੀਂ ਇੱਕ ਪੂਰਾ ਨਿੰਬੂ ਪਾ ਸਕਦੇ ਹੋ। ਇਹ ਅੱਧਾ ਕਿਲੋ ਭਿੰਡੀ ਸੀ, ਮੈਂ ਅੱਧਾ ਨਿੰਬੂ ਪਾਇਆ, ਇਹਦੇ ਨਾਲ ਬਿਲਕੁਲ ਲੇਸ ਨਹੀਂ ਬਣੇਗੀ।
ਹੁਣ ਆਪਾਂ ਇਹ ਥੋੜੀ ਦੇਰ ਵਾਸਤੇ ਵੇਟ ਕਰਦੇ ਹਾਂ, ਇਹਨੂੰ ਇਸ ਤਰ੍ਹਾਂ ਹੀ ਆਪਾਂ ਛੱਡ ਦਿੰਦੇ ਹਾਂ, ਇਹਨੂੰ ਆਪਾਂ ਢੱਕਣਾ ਨਹੀਂ। ਲਓ ਜੀ, ਭਿੰਡੀਆਂ ਨੂੰ ਆਪਾਂ ਹਿਲਾ ਲੈਂਦੇ ਹਾਂ। ਪਹਿਲਾਂ ਤੁਸੀਂ ਭਿੰਡੀਆਂ ਦੇਖੋ, ਬਿਲਕੁਲ ਵੀ ਨਹੀਂ ਨਾਲ ਚਿਪਕੀਆਂ। ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਨੇ। ਭਿੰਡੀਆਂ ਦੇ ਜਿੰਨੇ ਵੀ ਪੀਸ ਨੇ ਸਾਰੇ ਅਲੱਗ-ਅਲੱਗ ਨੇ, ਨਾ ਇਹ ਤਾਂ ਕੋਈ ਟੁੱਟਿਆ ਨਾ ਹੀ ਕੋਈ ਜੁੜਿਆ ਇੱਕ ਦੂਸਰੇ ਨਾਲ। ਆਹ ਦੇਖੋ, ਅਲੱਗ-ਅਲੱਗ ਪੀਸ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ, ਇੱਕ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਲਾਲ ਮਿਰਚ, ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਇਆ। ਦੇਖੋ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਹੈ, ਕੋਈ ਇਹਦੇ ਵਿੱਚ ਐਕਸਟਰਾ ਮਸਾਲੇ ਨਹੀਂ ਪਾਏ। ਫਿਰ ਆਪਾਂ ਕਿਸੇ ਦਿਨ ਫਿਰ ਬਣਾਵਾਂਗੇ। ਤੁਸੀਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ। ਫਿਰ ਆਪਾਂ ਕਿਸੇ ਦਿਨ ਬਣਾਵਾਂਗੇ ਵੇਸਣ ਵਾਲੀ ਭਿੰਡੀ। ਆਹ ਦੇਖੋ ਜੀ, ਇੱਕ ਚਮਚ ਆਪਾਂ ਮਸਾਲੇ ਦਾ ਪਾਇਆ। ਇਹ ਹੈ ਜੀ ਧਨੀਆ ਵਾਲਾ, ਧਨੀਆ ਦੇ ਵਿੱਚ ਸਾਰੇ ਮਸਾਲੇ ਪੀਸੇ ਹੋਏ ਹੈ, ਕਾਲੀ ਮਿਰਚ, ਜੀਰਾ, ਲੌਂਗ, ਇਲਾਇਚੀ, ਦਾਲਚੀਨੀ ਦਾ ਟੁਕੜਾ। ਇਹ ਉਹ ਵਾਲਾ ਮਸਾਲਾ ਘਰੇ ਤਿਆਰ ਕੀਤਾ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਪਾਵਾਂਗੇ ਹਲਦੀ ਪਾਊਡਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ, ਜਿਹੜੇ ਕਿ ਆਪਣੇ ਮਸਾਲੇ ਆ, ਮਸਾਲੇ ਸਾਰੇ ਆਪਣੇ ਭਿੰਡੀ ਦੇ ਵਿੱਚ ਮਿਕਸ ਹੋ ਜਾਣ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਆ ਭਿੰਡੀ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕਲਰ ਹੈ। ਦੇਖੋ ਜੀ, ਲੱਗਦੀ ਹੈ ਭਿੰਡੀ ਹੋਈ, ਸਾਰੇ ਅਲੱਗ-ਅਲੱਗ ਪੀਸ ਹੈ ਭਿੰਡੀ ਦੇ, ਨਾ ਹੀ ਕੋਈ ਟੁੱਟਣ ਦਿੱਤਾ ਆਪਾਂ। ਇਹ ਦੇਖੋ ਜੀ, ਨਿੰਬੂ ਦਾ ਹੀ ਹੈ ਸਾਰਾ ਕਮਾਲ, ਨਿੰਬੂ ਨੇ ਨਹੀਂ ਇਹਨੂੰ ਚਿਪਕਣ ਦਿੱਤਾ। ਇੱਕ ਆਪਾਂ ਜੇਕਰ ਆਪਾਂ ਗਿੱਲੀ ਭਿੰਡੀ ਨੂੰ ਆਪਾਂ ਕੱਟਾਂਗੇ ਫਿਰ ਆਪਣੀ ਭਿੰਡੀ ਸਹੀ ਨਹੀਂ ਬਣੇਗੀ। ਸਾਰੀ ਭਿੰਡੀ ਆਪਣੀ ਟੁੱਟ ਵੀ ਸਕਦੀ ਹੈ ਤੇ ਜੁੜ ਵੀ ਸਕਦੀ ਹੈ। ਆਹ ਦੇਖੋ, ਆਹ ਆਹ ਦੇਖੋ, ਇੱਕ ਇੱਕ ਪੀਸ ਆ ਰਿਹਾ ਇਸ ਤਰ੍ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਦੋ ਮਿੰਟ ਤੱਕ ਬਸ ਆਪਾਂ ਵੇਟ ਕਰਦੇ ਹਾਂ, ਭਿੰਡੀ ਆਪਣੀ ਬਣ ਕੇ ਤਿਆਰ ਹੈ। ਦੋ ਮਿੰਟ ਤੱਕ ਆਪਾਂ ਮਸਾਲੇ ਪਾ ਕੇ ਥੋੜਾ ਜਿਹਾ ਆਪਾਂ ਸੇਕ ਲਵਾ ਲੈਂਦੇ ਹਾਂ। ਲਓ ਜੀ, ਭਿੰਡੀ ਨੂੰ ਆਪਾਂ ਹਿਲਾ ਲੈਂਦੇ ਹਾਂ ਇੱਕ ਵਾਰੀ। ਆਹ ਦੇਖੋ ਜੀ, ਭਿੰਡੀ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਹੁਣ ਆਪਾਂ ਭਿੰਡੀ ਨੂੰ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੀ ਭਿੰਡੀ ਕੱਢ ਲੈਂਦੇ ਹਾਂ। ਦੇਖੋ ਜੀ, ਇੱਕ ਵੇਸਣ ਵਾਲੀ ਭਿੰਡੀ ਬਣਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਭਿੰਡੀ ਨੂੰ ਆਪਾਂ ਪਲੇਟ ਵਿੱਚ ਕੱਢ ਲਿੱਤਾ। ਆਹ ਦੇਖੋ ਜੀ, ਲਓ ਜੀ, ਲਓ ਜੀ, ਭਿੰਡੀ ਬਣ ਕੇ ਆਪਣੀ ਤਿਆਰ ਹੈ। ਆ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ।